ਗੱਲ ਹੋਈ ਤੁਹਾਡੇ ਨਾਲ ਮੇਰੇ ਨਾਲ ਰੇਪ ਹੋਇਆ ਜਦ ਬਰਦਸਤ ਸੀ ਨੀਤ ਬਿੱਲਾਨੀ ਕੀਤਾ ਤੇ ਕੁਜਾ ਕਲਿਆਣ ਕਲਿਆਣੇ ਕਰਵਾਇਆ ਕਿੱਥੇ ਦਾ ਮਾਮਲਾ ਹੈ ਕੀ ਪੂਰੀ ਕਹਾਣੀ ਕੀ ਹੋਇਆ ਤੁਹਾਡੇ ਨਾਲ ਉਹਨਾਂ ਦਾ ਨਾਮ ਨਾ ਦੱਸਿਓ ਆਪਣਾ ਮੈਨੂੰ ਜਾਣਦੀ ਸੀਗੀ ਤੇ ਉਹਨਾਂ ਨੇ ਮੇਰੇ ਘਰ ਫੋਨ ਲਗਾਇਆ ਮੇਰੀ ਮੰਮਾ ਨੂੰ ਕਹਿੰਦੇ ਅੰਮ੍ਰਿਤਸਰ ਫੈਮਿਲੀ ਨਾਲ ਘੁੰਮਣ ਜਾਣਾ ਹੈ ਤੇ ਪ੍ਰੋਬਲਮ ਵੀ ਤੇਜ਼ ਦੋ ਮੇਰੀ ਘਰ ਦੇ ਨੇ ਰਿਸ਼ਤੇਦਾਰ ਹੋਣ ਕਰਕੇ ਬਹੁਤ ਪ੍ਰੋਸੈਸ ਸੀ ਸਭ ਚੰਗੇ ਮੈਨੂੰ ਭੇਜ ਦਿੱਤਾ ਕੀ ਲੱਗਦੀ ਸੀ ਪੂਜਾ ਕਲਿਆਣ ਤੇ ਕਿੱਥੇ ਦੇ ਰਹਿਣ ਵਾਲੇ ਪੂਜਾ ਕਲਿਆਣ ਸ਼ੋਕ ਵਿਵਾਦ ਦੇ ਰਹਿਣ ਵਾਲੇ ਆ ਤੇ ਉਹ ਮੇਰੇ ਭਾਬੀ ਲੱਗਦੇ ਨੇ ਮਾਸੀ ਦੇ ਨੋਂ ਮੇਰੇ ਭਾਬੀ ਲੱਗਦੇ ਹਾਂਜੀ ਤੇ ਉਹ ਕਹਿੰਦੇ ਫੈਮਿਲੀ ਨਾਲ ਜਾਣਾ ਹੈ ਤੇ ਬਾਅਦ ਵਿੱਚ ਅਗਲੇ ਦਿਨ ਮੈਨੂੰ ਜਦੋਂ ਜਾਣਾ ਸੀ ਅਮਰitsar ਉੱਥੇ ਉਦੋਂ ਮੈਨੂੰ ਕਿਹਾ ਕਿ ਅਸੀਂ ਫੈਮਿਲੀ ਨਾਲ ਨਹੀਂ ਜਾਣਾ ਪਰ ਫਰੈਂਡ ਸਰਕਲ 'ਚ ਜਾਣਾ ਹੈ ਉਦੋਂ ਮੈਨੂੰ ਲੈ ਕੇ ਗਏ ਓਥੇ ਥੋੜਾ ਟਾਈਮ ਘੁੰਮੇ ਫਿਰੇ ਪਹਿਲਾਂ ਤੇ ਦਰਬਾਰ ਸਾਹਿਬ ਕੇ ਮੱਥਾ ਟੇਕਿਆ ਖਾਣਾ ਖਾਤਾ ਲੰਗਰ ਤੇ ਬਾਹਰ ਆਏ ਤੇ ਉਦੋਂ ਆਨਕੇ ਪੂਜ ਕਲਿਆਣ ਕਰਨ ਲੱਗੇ ਮੇਰੇ ਸਿਰ ਚ ਪੇਨ ਹੋ ਗਈ ਵੀ ਮੇਰੀ ਪਰਿਵਾਰਕ ਹਕੀਕ ਨਹੀਂ ਹੈ ਤੇ ਕੋਈ ਹੋਟਲ ਚ ਰੂਮ ਬੁੱਕ ਕਰਾ ਕੇ ਰੈਸਟ ਕਰਵਾਓ ਮੈਨੂੰ ਤੇ ਜੇ ਤੁਹਾਨੂੰ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਫੈਮਲੀ ਦੇ ਨਾਲ ਆ ਗਏ ਸੈਂਸਰਕਲ ਚ ਆ ਗਏ ਤੇ ਸਾਡੇ ਪਰਿਵਾਰ ਨੇ ਮਨਾ ਨਹੀਂ ਕੀਤਾ ਇਸ ਨੂੰ ਮਨਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਨਹੀਂ ਜਾਣਾ ਕਿਉਂ ਕਹਿੰਦੇ ਘਰੇ ਪੁੱਛ ਲੈ ਤੇ ਜਿਆਦਾ ਜ਼ੋਰ ਪਾਉਣ ਦਾ ਕਰਨ ਕਿ ਸਾਨੂੰ ਜਾਣਾ ਪਿਆ ਇਹਨਾਂ ਨੇ ਜਿਆਦਾ ਜ਼ੋਰ ਪਾਇਆ ਪੂਜਾ ਕੇ ਲਿਆਣ ਨੇ ਅੱਛਾ ਫਿਰ ਕੀ ਹੋਇਆ ਫਿਰ ਤੁਸੀਂ ਅਮ੍ਰਿਤਸਰ ਗਏ ਫਿਰ ਉਹਨਾਂ ਨੇ ਹੋਟਲ ਬੁੱਕ ਕਰਾਇਆ ਆਪਣੇ ਤੇ ਪੂਜਾ ਕਲਿਆਣ ਆਪਣੇ ਤੇ ਪਨੀਤ ਬੱਲੇ ਦੇ ਆਧਾਰ ਕਰਕੇ ਉਹਨਾਂ ਨੇ ਰੂਮ ਬੁੱਕ ਕਰਵਾਇਆ ਕਿੰਨੇ ਰੂਮ ਬੁੱਕ ਹੋਏ ਸੀ ਉਸ ਟੋਟਲ ਤੇ ਕਿੰਨੇ ਜਣੇ ਤੁਸੀਂ ਗਏ ਸੀ ਇੱਕ ਹੀ ਰੂਮ ਬੁੱਕ ਕਰਵਾਇਆ ਸੀ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਆਪਾਂ ਸਾਰਿਆਂ ਨੇ ਉੱਥੇ ਰੈਸਟ ਵਾਸਤੇ ਕਿੰਨੇ ਵਿਅਕਤੀ ਗਏ ਸੀ ਕਿੰਨੇ ਹੀ ਗਏ ਸੀ 5 ਜਣੇ ਗਏ ਸੀ 5 ਜਣੇ ਇੱਕ ਹੀ ਰੂਮ ਦੇ ਵਿੱਚ ਹਾਂਜੀ ਤੇ ਇੱਕ ਹੀ ਰੂਮ ਦੇ ਵਿੱਚ ਤੁਹਾਡਾ ਨੇ ਇਹ ਕੰਮ ਹੋ ਗਿਆ हां जी वो थोड़े टाइम के लिए कहंदे मैं बाजार जाना है वो बाजार सामान लेने जाना है वो चले गए कि मिनू ते अपने पुल्ले नु ਉੱਤੇ ਛੱਡ ਗਏ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਜਿਹੜਾ ਪੇਨ ਹੋ ਰਹੀ ਸੀ ਸਿਰ ਤੇ ਵੀ ਦਰਦ ਹੋ ਰਹੀ ਸੀ ਉਹ ਰੈਸਟ ਕਰਨ ਲੱਗੇ ਤੇ ਦੂਜੇ ਪਾਸੇ ਕਹਿ ਰਹੇ ਹੋ ਕਿ ਉੱਧਰ ਚਲੇ ਗਏ ਪੜਾਈ ਹੋਈ ਸੀ ਸਰ ਜੀ ਉਹ ਅੰਤ ਤੱਕ ਕੋਈ ਥੋੜੇ ਬਿਨਾਂ ਅੱਛਾ ਫਿਰ ਮੈਂ ਫੇਕੀ ਹੋਇਆ ਜਦੋਂ ਮਤਲਬ ਤੁਸੀਂ ਰੂਮ ਦੇ ਅੰਦਰ ਐਂਟਰ ਹੋਏ ਫਿਰ ਫਿਰ ਉਹ ਥੋੜਾ ਟਾਈਮ ਰੁਕੇ ਫਿਰ ਪੂਜਾ ਕਲਿਆਣ ਕੇ ਅੰਦਰ ਮੈਂ ਸਮਾਨ ਬਾਜ਼ਾਰ ਜਾਣਾ ਹੈ ਫਿਰ ਉਹ ਮੈਨੂੰ ਤੇ ਪਨੀਤ ਬਿੱਲਨ ਛੱਡ ਕੇ ਤੇ ਆਪ ਬਾਕੀ ਸਾਰੇ ਚਲੇ ਗਏ ਓਕੇ ਹਾਂਜੀ ਫਿਰ ਪਨੀਤ ਬਿੱਲ ਨੇ ਮੇਰੇ ਨਾਲ ਜਪਰ ਦਸਤੀ ਮੈਨੂੰ ਹੱਥ ਲਾ ਕੇ ਕੋਸ਼ਿਸ਼ ਕੀਤੀ ਤੇ ਮੈਂ ਮਨਾਂ ਕੀਤਾ ਹੂੰ ਤੇ ਉਹਨਾਂ ਨੇ ਫਿਰ ਮੇਰੇ ਥੱਪੜ ਮਾਰਿਆ ਥੱਪੜ ਮਾਰ ਕੇ ਮੈਨੂੰ ਬੈੱਡ ਉੱਤੇ ਸੋਇਆ ਕਿਨੇ ਥੱਪੜ ਕਿਨੇ ਮਾਰਿਆ ਤੁਹਾਡੀ ਜੀ ਪਨੀਤ ਬਿੱਲ ਨੇ ਅੱਛਾ ਜੀ ਉਹ ਕਿੱਥੇ ਰਹਿਣ ਵਾਲੇ ਉਹ ਰਾਮਨਗਰ ਰਹਿੰਦੇ ਤੁਸੀਂ ਕੋਈ ਰੋਲਾ ਨਹੀਂ ਪਾਇਆ ਜੀ ਮੈਂ ਰੋਲਾ ਪਾਇਆ ਸੀ ਉਹਨਾਂ ਨੇ ਮੇਰੇ ਮੂੰਹ ਦੇ ਉੱਤੇ ਹੱਥ ਰੱਖ ਲਿਆ ਮੈਨੂੰ ਕੋਈ ਵੀ ਲੱਗ ਜਗੇ ਤੇ ਕੋਈ ਨਾਲ ਦੇ ਰੂਮ ਦੇ ਵਿੱਚ ਜਾਂ ਉੱਥੇ ਕੋਈ ਹੋਏਗਾ ਹੀ ਵੇਖੀ ਜਦੋਂ ਤੁਸੀਂ ਰੋਲਾ ਪਾਇਆ ਤਾਂ ਅੰਦਰੋਂ ਲੋਕ ਕੀਤਾ ਹੋਇਆ ਸੀ ਤੇ ਅੰਦਰ ਬਾਜਪੂ ਮੇਰੇ ਬਾਜਪੂ ਸੀ ਬਾਲ ਜਾਨ ਦਿੰਦੇ ਉਹਨਾਂ ਨੇ ਮੂੰਹ ਤੇ ਹੱਥ ਰੱਖਿਆ ਹੋਇਆ ਸੀ ਤੁਹਾਨੂੰ ਅੰਮ੍ਰਿਤਸਰ ਲੈ ਕੇ ਕੌਣ ਗਿਆ ਸੀ ਇੱਥੇ ਪੂਜਾ ਕਿਲ੍ਹਾ ਉਹ ਉਹ ਕਿੱਦਾਂ ਤੁਹਾਡੇ ਸੰਪਰਕ ਚ ਆਏ ਉਹ ਮੇਰੇ ਮਾਸੀ ਦੇ ਨੂੰਹ ਸੀ ਸਾਡੇ ਰਿਸ਼ਤੇਦਾਰ ਸੀ ਇਸ ਕਰਕੇ ਅਸੀਂ ਗਏ ਸੀ ਅੱਛਾ ਜੀ ਹਾਂ ਤੇ ਕਿੰਨੀ دیر ਬਾਅਦ ਪੂਜਾ ਹੋਣੀ ਉੱਥੇ ਰੂਮ ਚ ਐਂਟਰ ਹੁੰਦੇ ਨੇ ਕਿੰਨੇ ਟਾਈਮ ਬਾਅਦ ਹਾਂ ਉਹ 2 ਘੰਟੇ ਬਾਅਦ ਆਏ ਸੀ ਤੁਸੀਂ ਉਹਨਾਂ ਨੂੰ ਦੱਸਿਆ ਪੂਰਾ ਜੋ ਵੀ ਉੱਥੇ ਮਾਮਲਾ ਹੋਇਆ ਜੋ ਹੋਇਆ ਫਿਰ ਉਹਨਾਂ ਵੱਲੋਂ ਕੀ ਪ੍ਰਤੀਕਿਰਿਆ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਉਹ ਮੈਨੂੰ ਵਾਸ਼ਰੂਮ ਵਿੱਚ ਲੈ ਕੇ ਗਏ ਉਹਨਾਂ ਨੇ ਧਮਕਾਇਆ ਮੈਨੂੰ ਕਿ ਅਗਰ ਤੂੰ ਇਦਾਂ ਦੱਸਿਆ ਕਿਸੇ ਨੂੰ ਘਰ ਜਾ ਕੇ ਜਾਂ ਕਿਸੇ ਨੂੰ ਦੱਸਿਆ ਤੇ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਤੇ ਵੀਡੀਓ ਬਣਾ ਲਈ ਸੀ ਉੱਥੇ ਤੁਹਾਡੇ ਹਾਂ ਜੀ ਉਹਨਾਂ ਨੇ ਮੈਨੂੰ ਵੀਡੀਓ ਬਣਾਈ ਪਨੀਤ ਬਿੱਲ ਨੇ ਦਿਖਾਈ ਸੀ ਮੈਨੂੰ ਵੀਡੀਓ अच्छा ਤੁਹਾਨੂੰ ਵੀ ਦਿਖਾਈ ਗਈ ਹਾਂਜੀ ਕੀ ਕੀ ਹੋ ਗਿਆ ਮੈਨੂੰ ਉਹਨਾਂ ਨੇ ਜਦੋਂ ਮੈਂ ਇਹ ਕੰਮ ਕਰਦੀ ਉਹਨਾਂ ਨੇ ਵੀਡੀਓ ਬਣਾਈ ਸੀ ਕਹਿੰਦੇ ਅਗਰ ਤੂੰ ਕਿਸੇ ਨੂੰ ਦੱਸੂਗੀ ਤੇ ਫਿਰ ਇਹ ਤੇਰੀ ਵੀਡੀਓ ਤੇਰੇ ਰਿਸ਼ਤੇਦਾਰ ਮੈਨੂੰ ਵੀ ਹੱਥ ਦੇ ਵਿੱਚ ਫੋਨ ਸੀ ਕਿ ਤੁਹਾਡੇ ਫੇਸ ਤੇ ਹੱਥ ਸੀਗਾ ਉਸ ਤੇ ਉਹਨਾਂ ਨੇ ਪਹਿਲਾਂ ਮੇਰੇ ਫੇਸ ਤੇ ਹੱਥ ਰੱਖਿਆ ਇੱਕ ਹੱਥ ਨਾਲ ਵੀਡੀਓ ਬਣਾਉਂਦੇ ਪਏ ਸੀਗੇ ਇੱਕ ਹੱਥ ਨਾਲ ਵੀਡੀਓ ਤੁਹਾਡੇ ਤੁਸੀਂ ਆਪਣੇ ਜਦੋਂ ਕਰਦੇ ਨੂੰ ਇਹ ਗੱਲ ਪੂਰੀ ਦੱਸੀ ਤੇ ਮਤਲਬ ਤੁਹਾਡੇ ਹੈ ਇੱਥੇ ਫੈਮਿਲੀ ਹੈਗੀ ਹੈ ਤੁਹਾਡੀ ਹਾਂ ਮਦਰਾਂ ਨੇ ਕੋਈ ਹੋਈ ਹਾਂਜੀ ਗੱਲ ਸਮਝੀ ਹੋਈ ਸੀ ਜਦੋਂ ਇਹ ਵਾਪਸ ਆਇਆ ਹਾਂਜੀ ਗੱਲ ਸਮਝੀ ਹੋਈ ਸੀ ਇਹਨਾਂ ਦੀ ਮਦਰ ਨੇ ਪੁੱਛਿਆ ਕਿ ਤੈਨੂੰ ਕੀ ਹੋਇਆ ਆ ਕੁਛ ਨਹੀਂ ਬੋਲੀ ਇਹ ਦੋ ਦਿਨ ਕੁਛ ਨਹੀਂ ਬੋਲੀ ਦੋ ਤਿੰਨ ਦਿਨ ਅਸੀਂ ਪੁੱਛਦੇ ਰਹੇ ਪੁੱਛਦੇ ਰਹੇ ਮਦਰ ਇਹਦੇ ਤੇ ਤੀਜੇ ਦਿਨ ਜਾ ਕੇ ਬੋਲੀ ਜਾ ਕੇ ਬੋਲੀ ਕਿ ਮੰਮਾ ਮੇਰੇ ਨਾਲ ਇਹ ਹਾਰਸਾ ਹੋਇਆ ਰੋ ਰੋ ਕੇ ਬੋਲੀ ਤੇਰੀ ਮੰਮਾ ਨੇ ਮੈਨੂੰ ਕਾਲ ਕੀਤੀ ਕਿ ਆਪਾਂ ਉੱਥੇ ਜਾਣਾ ਹੈ ਮੈਂ ਕਿਹਾ ਚਲੋ ਮੈਂ ਚੱਲ ਜਾਂਦਾ ਤੁਸੀਂ ਕੀ ਲਗਦੇ ਹੋ ਇਹ ਮੇਰੀ ਭਾਬੀ ਆ ਮੈਂ ਇਹਦੀ ਨਾਨਾ ਅੱਛਾ ਮਤਲਬ ਕੁੜੀ ਦੀ ਭੂਆ ਲਗਦੇ ਹੋ ਕੁੜੀ ਦੀ ਭੂਆ ਓਕੇ ਮੈਂ ਜਦੋਂ ਮੈਂ ਪਹਿਲੇ ਹੀ ਗਿਆ ਸੀ ਕਿ ਫੈਮਲੀ ਨਾਲ ਜਾ ਰਹੇ ਆ ਉਸ ਤੋਂ ਬਾਅਦ ਇੱਕ ਮਿੰਟ ਨਾਲੇ ਹੀ ਉਹਨਾਂ ਨੇ ਕਹਿ ਦਿੱਤਾ ਕਿ ਫਰੈਂਡਸ ਕਰਕੇ ਜਾਦੇ ਤੇ ਤੁਸੀਂ ਇੱਕ ਲੜਕੀ ਨੂੰ ਨਾਲ ਭੇਜਣਾ ਮੈਂ ਸਰ ਡੇਟ ਕਰੋ ਮੈਂ ਤਾਂ ਡਾਂਗੀ ਜਦੋਂ ਲੜਕੀ ਨੂੰ ਕਿਹਾ ਕਿ ਅਸੀਂ ਫੈਮਲੀ ਨਾਲ ਜਾ ਰਹੇ ਆ ਇਹਨਾਂ ਨੂੰ ਫੈਮਲੀ ਦਾ ਕਹਿ ਕੇ ਅੱਗੇ ਜਾਣਾਂ ਦੀ ਪਲੈਨਿੰਗ ਚੇਂਜ ਹੋ ਜਾਏ ਤਾਂ ਸਾ ਨੂੰ ਤਾਂ ਨਹੀਂ ਪਤਾ ਨਾ ਨੀ ਲੜਕੀ ਕਹਿੰਦੀ ਪਹਿਲਾਂ ਹੀ ਉਹਨਾਂ ਨੇ ਦੱਸ ਦਿੱਤਾ ਕਿ ਅਸੀਂ ਫਰੈਂਡ ਸਰਕਲ ਦੇ ਨੀ ਨਹੀਂ ਨਹੀਂ ਲੜਕੀ ਤਾਂ ਕਹਿ ਰਹੀ ਕਿ ਪਹਿਲਾਂ ਦੱਸਤਾ ਸੀ ਉਹਨਾਂ ਨੇ ਕਿ ਆਪਾਂ ਫਰੈਂਡ ਸਰਕਲ ਜਾ ਰਹੇ ਹਾਂ ਹਾਂ ਜੀ ਲੜਕੀ ਨੂੰ ਦੱਸਿਆ ਨਾ ਉੱਥੇ ਜਦੋਂ ਲੜਕੀ ਤੁਹਾਨੂੰ ਨਹੀਂ ਦੱਸਿਆ ਕਲਿਆਣ ਦੇ ਘਰ ਦੀ ਤਾਂ ਗਈ ਸਿੱਧਾ ਕਲਿਆਣ ਦੇ ਘਰ ਦੀ ਤਾਂ ਗਈ ਉਹਨਾਂ ਨੇ ਘਰ ਜਾ ਕੇ ਕੌਣ ਸੀ ਕੋਟ ਗਿਆ ਉਹਨਾਂ ਨੇ ਬੇਟੀ ਨੂੰ ਦੱਸਾਇਆ ਕਿ ਬੇਟੀ ਨੂੰ ਜਾ ਕੇ ਦੱਸਾਇਆ ਕਿ ਆਪਾਂ ਫਰੈਂਡ ਸਰਕਲ ਜਾ ਰਿਹਾ ਆ ਆਪਾਂ ਫੈਮਲੀ ਨਹੀਂ ਜਾ ਰਹੇ ਪਹਿਲੂ ਘਰੇ ਤੁਹਾਨੂੰ ਹੀ ਹੈਗੇ ਆਗੇ ਨਹੀਂ ਜਾ ਰਹੀ ਹੈ ਇਹਨਾਂ ਨੇ ਕਿਹਾ ਚਲੋ ਠੀਕ ਆ ਫੈਮਲੀ ਜਾ ਰਹੀ ਕੋਈ ਬਾਤ ਨਹੀਂ ਠੀਕ ਹੈ ਨਾ ਉੱਥੇ ਜਾ ਕੇ ਇਹਨਾਂ ਦੀ ਪਲੈਨਿੰਗ ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀ ਉਹ ਮੁੰਡੇ ਦੀ ਤੋਂ ਪੂਜਾ ਦੀ ਓਕੇ ਉਹ ਪਲੈਨਿੰਗ ਦੇ ਮੁਤਾਬਤ ਇਹਨੂੰ ਲੈ ਗਏ ਇੱਥੋਂ ਜਦੋਂ ਇਹ ਘਰ ਆਈ ਤਾਂ ਸਾਨੂੰ ਪਤਾ ਲੱਗਾ ਦੋ ਤੀਸਰੇ ਦਿਨ ਪਤਾ ਲੱਗਾ ਇਹ ਮੇਰੇ ਕੋ ਆਏ ਤੇ ਫਿਰ ਅਸੀਂ ਗਏ ਤਾਂ ਉਹਨਾਂ ਨੇ ਸਾਡੇ ਨਾਲ ਮਾਰਕਟ ਆਈ ਕੀਤੀ ਮੈਂ ਕੈਂਸਰ ਦੀ ਪੇਸ਼ੈਂਟ ਆ ਮੇਰੀ ਬੇਟੀ ਨੇ ਅੱਗੇ ਨਹੀਂ ਜਾਣ ਦਿੱਤਾ ਮੈਨੂੰ ਕਿ ਤੇਰੇ ਕੁਝ ਹੋ ਜਾਊਗਾ ਤੇਨੂੰ ਕੁਝ ਹੋ ਜਾਊਗਾ ਇਹ ਕੁੜੀ ਨੂੰ ਖਿੱਚ ਕੇ ਅੰਦਰ ਲੈ ਗਏ ਇਹਦੀ ਬਾਹ ਤੋਂ ਖਿੱਚ ਕੇ ਲੈ ਗਿਆ ਔਰ ਥੱਪੜ ਮਾਰੇ ਇਹਦੀ ਮੰਮਾ ਅੰਦਰ ਛਡਾਉਣ ਗਈ ਔਰ ਇਹਦੇ ਵੀ ਲੱਟਾਂ ਤੇ ਮਾਰੀਆਂ ਇਹ ਜਿਹੜੀ ਮਾਰਕਟ ਆਈ ਹੋਈ ਹੈ ਉਹ ਕਿੱਥੇ ਹੋਈ ਹੈ ਅਮਰੀਕਾ ਨੂੰ ਨਹੀਂ ਇਹ ਆਪਣੇ ਇੱਥੇ ਹੋਈ ਆ ਪੂਜਾ ਕਲੇਰ ਦੇ ਘਰ ਇੱਥੇ ਕਿੱਥੇ ਕਿਹੜੀ ਜਗ੍ਹਾ ਮਿਲ ਹੋਈ ਹੈ ਸ਼ੌਕ ਵਿਆਹ ਠੀਕ ਹੈ ਤੇ ਉਹ ਤੁਸੀਂ ਦਿੱਤੀ ਕੰਪਲੀਟ ਉਹਦੀ ਬਿਲਕੁਟ ਹਾਂਜੀ ਹਾਂਜੀ ਇੱਕ ਨੰਬਰ ਥਾ ਲੈ ਔਲਸਾ ਨਹੀਂ ਹੋ ਜਾਤੇ ਕਰਤੇ ਰੋਈ ਵੀ ਬੜਾ ਵੱਡਾ ਪਰਦਾ ਦਿਖਾਈ ਜਿਹੜੀ ਕੁੱਟਮਰ ਤੁਹਾਡੇ ਨਾਲ ਹੋਈ ਹੈਗੇ ਸਾਡੇ ਨਾਲ ਹੋਈ ਮੈਨੂੰ ਇਹਨਾਂ ਨੇ ਵੈਸੇ ਕੁੜੀ ਨਾਲ ਪੁੱਛਣ ਗਏ ਹੈ ਕਿ ਤੋੜੀ ਕੁੜੀ ਨਾਲ ਕੀ ਕੀਤਾ ਲੜਕੀ ਨੇ ਇਹ ਕਿਉਂ ਕੀਤਾ ਜਦ ਰਿਸ਼ਤੇਦਾਰੀ ਹੋਏ ਤਾਂ ਪੁੱਛਣਾ ਪੈਂਦਾ ਹਾਂ ਪੁੱਛਣ ਗਏ ਉਹਨਾਂ ਕੋਲ ਹਾਂ ਪੁੱਛਣ ਗਏ ਕਿ ਇਹ ਗੱਲ ਚੰਗੀ ਨਹੀਂ ਹੈ ਬੜੀ ਧਿਆਨ ਚ ਕਦੋਂ ਲੜਕੀ ਨੇ ਲੈ ਕੇ ਆਂਦਾ ਸਾਰਾ ਮਾਮਲਾ ਜੋਰ ਤੇ ਉਹਨਾਂ ਜੋ ਹੈਪਨਿੰਗ ਹੋਈ ਹੈ ਇਹ ਆਏ ਆ ਮੇਰੇ ਕੋ 16 ਤਰੀਕ ਨੂੰ ਜੀ 16 ਤਰੀਕ ਨੂੰ ਮੇਰੇ ਕੋ ਆਏ ਆ ਕਿੰਨੀ ਤਰੀਕ ਨੂੰ ਗਏ ਸੀ ਏ 9 ਤਰੀਕ ਨੂੰ ਗਈ ਸੀ 8 ਨੂੰ ਪੂਜਾ ਦੇ ਘਰ ਗਈ ਆ ਪੂਜਾ ਨੇ ਇਹਨੂੰ ਪਹਿਲਾਂ ਬਣਾਇਆ 9 ਤੇ 16 ਸੱਤ ਦਿਨ 9 ਤਰੀਕ ਨੂੰ ਇਹ ਅੰਮ੍ਰਿਤਸਰ ਗਏ 8 ਤਰੀਕ ਨੂੰ ਇਹ ਸ਼ਾਮ ਨੂੰ ਇਹਨੂੰ ਬੁਲਾ ਲਿਆ ਸ਼ਾਮ ਦੇ ਟਾਈਮ ਗਏ ਕਿ ਦੁਪਹਿਰ ਦੇ ਟਾਈਮ ਨੂੰ ਨਹੀਂ ਪਤਾ ਕਿ ਕਿੱਥੇ ਕਿੱਥੋਂ ਚਲੇ ਗਏ ਸੀ ਇਹ ਅੰਮ੍ਰਿਤਸਰ ਚਲੇ ਤੇ ਵਾਪਸ ਆਏ ਕਿ ਅੰਮ੍ਰਿਤਸਰ 9 ਵਜੇ ਸ਼ਾਮ 9 ਤਰੀਕ ਸ਼ਾਮ 9 ਤਰੀਕ ਸ਼ਾਮ ਨੂੰ ਹੈ ਹਾਂ ਇਹ ਦੁਪਹਿਰ ਦਾ ਮਾਮਲਾ ਆ ਜੀ ਹੂੰ ਪਿਸਤਾਰ ਕਾਫੀ ਛੇ 7 ਦਿਨ ਬਾਅਦ ਉਸੇ ਇੱਕ ਅਸੀਂ ਅਸੀਂ ਬਚਦੇ ਨਹੀਂ ਦੱਸਿਆ ਅਸੀਂ ਤਾਂ ਪੁੱਛਣਾ ਹੀ ਸੀ ਸਾਡੀ ਦੋ ਤਿੰਨ ਦਿਨ ਦੇ ਬਾਅਦ ਉਹਨੇ ਸਾਨੂੰ ਦੱਸਿਆ ਪਰ ਅਕਤੂਬਰ ਦੀ ਦੋ ਦਿਨ ਦਿਨ ਬੀਤ ਜਾਂਦੇ ਨੇ ਸਰ ਜੇ ਬੀਤ ਜਾਂਦੇ ਆ ਮੇਰੇ ਕੋਲ ਤੇ ਆਇਆ 16 ਤਰੀਕ ਨੂੰ ਆਇਆ ਮੈਂ 16 ਤਰੀਕ ਨੂੰ ਇਹਨਾਂ ਦੇ ਨਾਲ ਗਈ ਆ ਮੈਡਮ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਕਿ ਦੋ ਦਿਨ ਜਿੱਦਾਂ ਹੁਣ ਵੀਰ ਨੇ ਪੁੱਛਿਆ ਕਿ ਦੋ ਦਿਨ ਬੀਤ ਗਏ ਤੁਸੀਂ ਉਸ ਦੌਰਾਨ ਕਿਸੇ ਵੀ ਥਾਣੇ ਕਚਹਿਰੀ ਕਿਸੇ ਅਫਸਰ ਡਿਪਟੂਡ ਨੂੰ ਕੁਛ ਨਹੀਂ ਹੈ ਸਬਾਰੇ ਪਤਾ ਇਹ ਤਾਂ ਵੈਸੇ ਪੁੱਛਣਾ ਇਹਨਾਂ ਨੂੰ ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਅਸੀਂ ਥਾਣੇ ਗਏ ਸੀ ਨਹੀਂ ਥਾਣੇ ਨਹੀਂ ਗਏ ਆਪਾਂ ਆਪਾਂ ਉਹਨਾਂ ਦੇ ਘਰ ਗਏ ਸੀ ਇਹ ਉਹਨਾਂ ਨੇ ਸਾਡੇ ਨਾਲ ਮਾਰ ਕਟਾਈ ਜਾਂਦੇ ਕਰਨ ਲੱਗ ਪਏ ਸਾਡੀ ਬੋਗ ਗੱਲ ਉਹਨਾਂ ਨੇ ਕਿ ਤੁਸੀਂ ਇਹ ਕੰਮ ਚੰਗਾ ਨਹੀਂ ਕੀਤਾ ਹਾਂ ਜੇ ਰਿਸ਼ਤੇਦਾਰੀ ਸੀ ਇਦਾਂ ਦਾ ਕੰਮ ਕਰੋ ਆਇਆ ਉਹਨਾਂ ਨੇ ਸਾਨੂੰ ਗਾਲ੍ਹਾਂ ਮੰਦਾ ਕੱਢਣ ਲੱਗ ਪਏ ਅੱਛਾ ਜੀ ਉਹ ਮਤਲਬ ਕਿ ਕਰਨ ਲੱਗ ਪਏ ਸਾਡੇ ਨਾਲ ਮਾਰਨ ਲੱਗ ਪਏ ਮੇਰੇ ਵੀ ਮਾਰਿਆ ਮੇਰੀ ਬੇਟੀ ਦਾ ਵੀ ਮਾਰਿਆ ਇਹਨਾਂ ਸਾਰਿਆਂ ਨੂੰ ਮਾਰਿਆ ਤਿੰਨ ਉਹਨਾਂ ਦੇ ਬੰਦੇ ਚਾਰ ਜਣਾਂ ਨਹੀਂ ਅਸੀਂ ਤੁਹਾਨੂੰ ਨਾ ਇਸ ਗੱਲ ਦਾ ਇਨਸਾਫ ਚਾਹੀਦਾ ਮਾਪ ਚਾਹੀਦਾ ਤੁਸੀਂ ਜਦੋਂ ਉੱਥੇ ਤੁਹਾਨੂੰ ਮਾਰਿਆ ਤਾਂ ਉੱਥੇ ਤੁਸੀਂ ਕੰਪਲੇਂਟ ਕੀਤੀ ਕੋਈ ਕੁੱਲਸ ਨੂੰ ਹਾਂ ਸਰ ਉਸ ਟਾਈਮ ਕੰਪਲੇਂਟ ਕੀਤੀ ਕੋਈ ਵੱਲੋਂ ਕੋਈ ਮੈਂ ਉਸ ਟਾਈਮ ਮੇਰੇ ਸੋਚੇ ਵੱਜੇ ਸੀ ਮੈਨੂੰ ਕੁਝ ਨਹੀਂ ਹੋਸ਼ ਸੀ ਕਿਉਂ ਮੈਂ ਪੇਸ਼ਾਂ ਸੀ ਮੈਨੂੰ ਕੋਈ ਹੋਸ਼ ਨਹੀਂ ਸੀ ਹਾਂ ਮੈਂ ਜਦੋਂ ਮੈਂ ਤੁਹਾਨੂੰ ਮੈਨੂੰ ਲੈ ਕੇ ਗਏ ਹਸਪੀਟਲ ਹਸਪੀਟਲ ਮੈਂ ਸਾਰੀ ਲਿਖਾਈ ਆ ਉਹਨਾਂ ਨੇ ਮਾਰਕ ਕੀਤੀ ਇੱਧਰ ਅੱਛਾ ਜੀ ਇੱਕ ਇੱਕ ਨੰਬਰ ਥਾਣੇ ਮੈਡਮ 0 ਨੰਬਰ ਦਰਖਾਸਤ ਜਿਹੜੀ ਹਰਥਾਂ ਤੇ ਹੋ ਜਾਂਦੀ ਕੁਰੀ ਬਲੋ ਦਰਜ ਕਰਾਈ ਜਾ ਸਕਦੀ ਹੈ ਤੁਸੀਂ ਕਿਸੇ ਜੇ ਸਾਨੂੰ ਪਤਾ ਹੀ ਨਹੀਂ ਸੀ ਕੁਛ ਇਦਾਂ ਦੇ ਮਾਮਲੇ ਦਾ ਅਸੀਂ ਤਾਂ ਇੱਕ ਰਿਸ਼ਤੇਦਾਰੀ ਵੀ ਹੁੰਦੀ ਸੀ ਰਿਸ਼ਤੇਦਾਰੀ ਨਾਲ ਜਦੋਂ ਮੁੰਗਲਾ ਜਨ ਰੱਖਣਾ ਹੋਵੇ ਤਾਂ ਬਹਿ ਕੇ ਗੱਲ ਹੋ ਸਕਦੀ ਹੈ ਮੈਡਮ ਇਹੋ ਜਿਹੇ ਕਰਮ ਹੋਣ ਤੋਂ ਬਾਅਦ ਵੀ ਤੁਸੀਂ ਮੁੰਮਗਲਾ ਜਨ ਉਹਨਾਂ ਨੂੰ ਪੁੱਛ ਸਾਡੀ ਪਹਿਲਾਂ ਤਾਂ ਅਸੀਂ ਜਾ ਕੇ ਨਾ ਪੁੱਛਾਂਗੇ ਕਿਸ ਕਾਰਨ ਗਏ ਸਾਡੀ ਬੇਟੀ ਨਾ ਕਿਉਂ ਇਦਾਂ ਦਾ ਹਰਸਾ ਹੋਇਆ ਹੈ ਕੀ ਵਜਾ ਤੇਰੀ ਦੋ ਜਣੇ ਬੈਠੇ ਸੀ ਕਿੰਨੀ ਦੇਰ ਤੋਂ ਜਿਹੜੇ ਤੁਸੀਂ ਕੋਈ ਅੱਗੇ ਵੀ ਪ੍ਰੈਜ਼ੈਂਟੇਸ਼ਨ ਜਿਹਨੇ ਤੁਸੀਂ ਇੰਝਾਮ ਲਗਾ ਰਹੇ ਹੋ ਕਿੰਨੀ ਦੇਰ ਤੋਂ ਮਨੂ ਕੀ ਤੁਹਾਡੇ ਟੱਚ ਵਿੱਚ ਹੈਗੇ ਨੇ ਕਦੋਂ ਤਾਂ ਤੁਹਾਨੂੰ ਜਾਣਦੇ ਮੈਂ ਨਹੀਂ ਜਾਣਦੇ ਇਹਨਾਂ ਦੀ ਰਿਸ਼ਤੇਦਾਰੀ ਮੈਂ ਇਹਨਾਂ ਦੇ ਨਾਲ ਗਏ ਅੱਗੇ ਵੀ ਕਦੀ ਗਏ ਨੇ ਉਹਨਾਂ ਦੇ ਨਾਲ ਨਹੀਂ ਮੈਂ ਨਹੀਂ ਗਈ ਨਹੀਂ ਨਹੀਂ ਲੜਕੀ ਅੱਗੇ ਵੀ ਕਦੀ ਗਈ ਮਨੂ ਲੜਕੀ ਆਉਣਾ ਜਾਣਾ ਹੈ ਇਹਦਾ ਜਿਹੜੇ ਰਿਸ਼ਤੇਦਾਰੀ ਹੈ ਮੈਂ ਘਰ ਸੇ ਆਉਣਾ ਜਾਣਾ ਕੀ ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਨਾਲ ਤੇਰੀ ਤਾਂ ਤੈਨ ਦੀ ਨਾ ਨੋ ਪੋਤਨੋ ਆ ਪੋਤਨੋ ਆ ਅੱਛਾ ਹਾਂਜੀ ਹਲੋ ਤੂੰ ਉਧਰ ਨਹੀਂ ਸਾਡਾ ਜਾਣਾ ਹੋਣਾ ਕਿ ਤੁਸੀਂ ਬੇੜੇ ਤੇ ਕੁੜੀ ਦਾ ਤੁਸੀਂ ਮੈਡੀਕਲ ਕਰਾਇਆ ਜਦੋਂ ਮਾਰਨ ਕੁੱਟਣਾ ਹੈ ਕਿ ਐਮ ਐਲਰ ਕਟਾਈ ਅਸੀਂ ਇਦਾਂ ਦੀ ਕੋਈ ਗੱਲਬਾਤ ਨਹੀਂ ਕਰਨਗੇ ਸੀ ਸਿਰਫ ਅਸੀਂ ਉਹਨਾਂ ਨੂੰ ਪੁੱਛਣਗੇ ਕਿ ਇਹ ਗੱਲ ਚੰਗੀ ਨਹੀਂ ਆ ਤੂੰ ਸਾਡੀ ਬੇਟੀ ਦੇ ਨਾਲ ਇਦਾਂ ਦਾ ਹਾਸਾ ਕਿਉਂ ਕਰਾਇਆ ਜੀ ਅਸੀਂ ਪਹਿਲਾਂ ਹੀ ਇਹ ਗੱਲਾਂ ਉਸ਼ਾਲਾਂਗੇ ਠੀਕ ਹੈ ਨਾ ਅਸੀਂ ਪਹਿਲਾਂ ਲੈ ਕੇ ਗਏ ਇਹਨੂੰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਇਹ ਕੁੜੀ ਨੂੰ ਮਾਰਿਆ ਕਿ ਤੂੰ ਰੋਲਾ ਕਿਉਂ ਪਾਇਆ ਤੂੰ ਰੋਲਾ ਕਿਉਂ ਪਾਇਆ ਤੂੰ ਆਪਣੀ ਫੈਮਿਲੀ ਨੂੰ ਕਿਉਂ ਲੈ ਕੇ ਆਈਂ ਇੱਥੇ ਜੀ ਸੱਚੇ ਤੋਂ ਉਹ ਸਾਨੂੰ ਇੱਕਦਮ ਬੱਤੇ ਤੇ ਮਾਰਨ ਲੱਗੇ ਉੱਥੇ ਪੂਰਾ ਮਹੱਲਾ ਕਿ ਸੋ ਬਿਲਕੁਲ ਜਿਹੜੀ ਤਸਵੀਰਾਂ ਤੁਹਾਨੂੰ ਸੰਝਿਆ ਕਰ ਤੁਹਾਨੂੰ ਦੱਤੀ ਹੈ ਕਿ ਇੱਕ ਜਿਹੜੀ ਪੀੜਤ ਲੜਕੀ ਜਿਹੜੀ ਆਈ ਜਿਹੜਾ ਕੱਪੇ ਉੱਪਰ ਰੇਪ ਦਾ ਲਾਲੀਆ ਰੂਪ ਕੀ ਕਲੱਟ ਕੇ ਮੇਰੇ ਨਾਗਰਾਂ ਦੇ ਰੇਪ ਕੀਤਾ ਅੰਦਸਰ ਲਈ ਜਾ ਕੇ ਸੋ ਫਿਲਹਾਲ ਸੀਪੀ ਦਫ਼ਤਰ ਜਿਹੜਾ ਕਿ ਆਪਣੀ ਕੰਪਲੇਨਟ ਦੇਣ ਵਾਸਤੇ ਆ ਸੋ ਉਹਨਾਂ ਦੇ ਕਿਸ ਤਰ੍ਹਾਂ ਦਾ ਵੀ ਕੰਨਕ ਜਦੋਂ ਉਹਨਾਂ ਦੇ ਘਰ ਗੱਲਬਾਤ ਕਰਨ ਗਏ ਤੇ ਉਹਨਾਂ ਵੱਲੋਂ ਜਿਹੜਾ ਕਿ ਲੜਕੀ ਦੇ ਦਸਤਿਹਰਾ ਨਾਲੇੜੇ ਕੁੱਟਮਾਰ ਵੀ ਜੜੀ ਕੇ ਕੀਤੀ ਗਈ ਆ ਹੁਣੇ ਨਾ ਅੰਬਰਸਰ ਤੋਂ ਕੁੱਟਮਾਰ ਨਹੀਂ ਕੋਈ ਇਹਨੂੰ ਧਮਕਾਇਆ ਗਿਆ ਮੈਨੂੰ ਧੱਕੇਸ਼ਾਈ ਕੀਤੀ ਧੱਕੇਸ਼ਾਈ ਕੀਤੀ ਜ਼ਬਰਦਸਤੀ ਕੀਤੀ ਜਦੋਂ ਵਾਪਸ ਕਿੱਡਾ ਕੁੜੀ ਆਈ ਸੀ ਤੁਸੀਂ ਲੈ ਕੇ ਆਏ ਸੀ ਜੇ ਲੜਕੀ ਆਪ ਵਾਪਸ ਆਈ ਉਹ ਤੋਂ ਲੜਕੀ ਨੂੰ ਵਾਪਸ ਆਈ ਆ ਜਿਹਦੇ ਨੂੰ ਹੋਸ਼ ਆ ਗਿਆ ਚੰਗੀ ਤਰ੍ਹਾਂ ਇਹਨੂੰ ਸਮਝਾਇਆ ਆਪਣੇ ਘਰ ਦਾ ਰਾਤ ਰੱਖਿਆ ਉਹਨੇ ਕਿ ਤੂੰ ਇਦਾਂ ਦਾ ਕਦਮ ਨਾ ਪੱਟੀ ਹੂੰ ਅੱਛਾ ਪੂਰਾ ਮਾਈਂਡ ਵਾਸ਼ ਕੀਤਾ ਗਿਆ ਪੂਰਾ ਵਾਸ਼ ਕੀਤਾ ਗਿਆ ਜੀ ਸ਼ਾਹਦ ਤਹਿਤ ਇੱਕ ਪੂਜਾ ਨਾਮ ਦੀ ਪੂਜਾ ਕਲਿਆਣ ਨਾਮ ਦੀ ਜਿਹੜੀ ਕੀ ਨਰਿਸਤ ਹੈ ਲੈਡੀਆਂ ਸ ਹੈ ਉਹ ਇੱਕ ਇਹਨੂੰ ਬਗਲਾ ਕੇ ਤੇ ਕਿਸੇ ਲੜਕੇ ਦੇ ਨਾਲ ਪੂਰੀ ਪ੍ਰੀ ਪਲੈਨਿੰਗ ਕਰਕੇ ਇਹਨਾਂ ਨੂੰ ਅੰਮ੍ਰਿਤਸਰ ਲੈ ਗਏ ਉੱਥੇ ਜਾ ਕੇ ਕਮਰਾ ਬੁੱਕ ਜਿਹੜਾ ਕਰਾਇਆ ਗਿਆ ਉਸ ਲੜਕੇ ਦੇ ਨਾਮ ਤੇ ਪੂਜਾ ਨਾ ਜਾ ਕੀਤਾ ਹੈ ਬੜਾ ਸ਼ਰਮਨਾਕ ਗੱਲ ਹੈ ਤੇ ਮੈਂ ਹਮੇਸ਼ਾ ਸੀ ਮੈਂ ਨਰਿੰਦਰਾ ਸਾਹਿਬ ਪਰ ਹਮੇਸ਼ਾ ਸੀ ਆ ਤੀਆਂ ਪਿੰਡਾਂ ਦੇ ਹੱਕ ਤੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਆਨੇ ਆ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਿੰਡਾਂ ਦੇ ਨਾਲ ਹਮੇਸ਼ਾ ਇਹ ਗਲਤ ਕੰਮ ਹੁੰਦਾ ਫਿਰ ਇਹ ਪਰਿਵਾਰ ਦੁਖੀ ਪਰਿਵਾਰ ਇੱਕ ਇਹ ਨਾ ਲੜਾਈਆਂ ਤੇ ਨਾ ਝਗੜਿਆਂ ਤੇ ਇਹ ਪਰਿਵਾਰ ਉਹਨਾਂ ਦੇ ਨਾਲ ਗੱਲ ਕਰਨ ਗਿਆ ਕਹਿੰਦੇ ਉਲਟਾ ਚੋਰ ਕੁਤਵਾਲ ਕੋ ਡਾਂਡੇ ਫਿਰ ਇਹਨਾਂ ਨਾਲ ਕੁੱਟਮਾਰ ਹੋਈ ਕੁੱਟਮਾਰ ਇਹਨਾਂ ਨਾਲ ਹੋਈ ਵਿਚਾਰਿਆਂ ਨੇ ਫਿਰ ਆਪਣੇ ਮੈਡੀਕਲ ਕਰਾਏ ਇੱਕ ਨੰਬਰ ਥਾਣੇ ਉਹ ਮੈਡੀਕਲ ਗਏ ਤੇ ਉਹਨਾਂ ਨੇ ਕੁੱਟਮਾਰ ਜਿਹਨਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਨੇ ਇੱਕ ਆਪਣੇ ਲੋਕ ਦਿਖਾ ਦੇਤੀ ਉਹਨਾਂ ਦਾ ਕੋਈ ਮੈਡੀਕਲ ਨਹੀਂ ਦਿਖਾ ਦੇਤੀ ਕਿ ਸਾਡੇ ਘਰੇ ਆਏ ਸੀ ਤੇ ਸਾਡੇ ਨਾਲ ਮਿਸਬੀਹਵ ਕਰਕੇ ਗਏ ਹਮ ਪਰ ਇਹਨਾਂ ਨੂੰ ਕਟ ਮਾਰ ਕਰਕੇ ਉੱਥੇ ਕੱਢਿਆ ਗਿਆ ਜਿਹੜੀ ਐਮਐਲਆਰ ਸੀ ਉੱਥੇ ਜਿਹੜੇ ਪ੍ਰਸ਼ਾਸਨ ਸੀ ਜਿਹੜੇ ਉੱਥੇ ਦੇ ਪ੍ਰਸ਼ਾਸਨ ਸੀ ਉਹ ਥੋੜਾ ਜਿਆ ਕੰਨੀ ਬੈਠਾ ਸੀ ਕਿ ਇਹਨਾਂ ਨੂੰ ਇਹਨਾਂ ਨੂੰ ਹੀ ਉਲਟਾ ਪੈਰਿਸ ਕੀ ਤੁਸੀਂ ਜੀ ਸਾਨੂੰ ਕਿਉਂ ਨਹੀਂ ਅੱਗੇ ਦੱਸਿਆ ਜੇ ਉਹ ਹੈ ਪਰ ਇਹਨਾਂ ਦੀ ਅੱਜ ਅਸੀਂ ਅਫਸਰਾਂ ਨੂੰ ਮਿਲੇ ਆ ਤੇ ਡੀਸੀਪੀ ਅਨਕੁਰ ਗੁਪਤਾ ਜੀ ਆਈਪੀਐਸ ਨਾ ਉਹਨਾਂ ਨੇ ਚਾਹੇ ਹੋ ਜਿਉਂ ਐਫਆਈਆਰ ਤੇ ਕਿਤੇ ਆਏਗੀ ਜਾਂ ਇਹਨਾਂ ਦੀ ਪੂਰੀ ਸੁਣਾਈ ਕੀਤੀ ਜਾਏਗੀ ਜਿਹੜੀ ਇਹਨਾਂ ਦੇ ਸੱਤਾ ਵਿੱਚ ਵੱਜੀਆਂ ਉਸ ਚੀਜ਼ ਦੀ ਵੀ ਸੁਣਾਈ ਹੋਏਗੀ ਪਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜਿਹੜੀ ਪਲੈਨਿੰਗ ਹੈ ਤੇ ਪਲੈਨਿੰਗ ਦੇ ਤਹਿਤ ਇਸ ਬੱਚੀ ਦੇ ਨਾਲ ਰਿਪੋਰਟ ਕੀਤਾ ਗਿਆ ਤੇ ਮੈਂ ਪ੍ਰਸ਼ਾਸਨ ਨੂੰ ਤੇ ਆਮ ਜਨਤਾ ਦੇ ਤੁਹਾਡੇ ਮੀਡੀਆ ਦੇ ਮਾਧਮ ਹੱਥ ਜੁੜ ਕੇ ਬੇਨਤੀ ਕਰਦਾ ਕਿ ਇਹਨਾਂ ਇਹਨਾਂ ਨੂੰ ਵਿਸ਼ਵਾਸ ਤੇ ਇਹ ਦਬਾਅ ਕਿ ਮੇਰੇ ਮੰਨੋ ਕਿ ਇਹਨਾਂ ਇਸ ਲੜਕੀ ਨੂੰ ਸਨਸਾਅ ਮਿਲੇ ਇਹ ਲੜਕਾ ਲੜਕੀ ਦੀ ਏਜ ਕਿੰਨੀ ਹੈਗੀ ਹੈ ਲੜਕੀ ਨੇ 18 ਪਲਸ ਹੈ ਉਹਨਾਂ ਨੇ ਚਲ ਚੁੱਕੇ ਯਾਰ ਜੀ ਤੇ ਬਾਕੀ ਉਹ ਲੜਕੇ ਦੀ ਏਜ ਤਾਂ ਮੈਂ ਨਾਲ ਲੜਕਾ ਦੇਖਿਆ ਪਰ ਨਾਮ ਮੈਨੂੰ ਪਤਾ ਇਹਨਾਂ ਦੇ ਦਸਮ ਦਾਬ ਚਲੋ ਕਾਫੀ ਵੱਡਾ ਹੈ ਤਾਂ ਜਿਸ ਦਾ ਇਹ ਕਰਮ ਹੋਇਆ ਉਸ ਹੋਟਲ ਦੀ ਸੀਸੀਟੀਵੀ ਕਢਵਾਈ ਗਈ ਤਾਂ ਡਿਵਲੋ ਜਾਂ ਪ੍ਰਸ਼ਾਸਨ ਕਿਹਾ ਗਿਆ ਕਿ ਅਸੀਂ ਹੁਣੇ ਉਹੀ ਗੱਲ ਕਰਕੇ ਆਏ ਜੀ ਕਿ ਉਸ ਤੇ ਦੀ ਸੀਸੀਟੀਵੀ ਪੜਾਈ ਜਾਵੇ ਜਿਹੜੀ ਉੱਥੇ ਰਜਿਸਟਰ ਚੜਦੇ ਆ ਕਿ ਕਿਹਦੇ ਕਿਹਦੇ ਨਾਮ ਤੇ ਕਮਰਾ ਬੁੱਕ ਹੋਇਆ ਹੋਇਆ ਹੈ ਤੇ ਉਹ ਲੜਕੇ ਨੇ ਲੜਕੇ ਦੇ ਨਾਮ ਤੇ ਹੋਇਆ ਤੇ ਉਸ ਪੂਜਾ ਦੇ ਕਲਿਆਣ ਦੇ ਨਾਮ ਤੇ ਉਹ ਬੁੱਕ ਹੋਇਆ ਦਾ ਤੇ ਉਥੇ ਕੈਮਰੇ ਤਾਂ ਚੱਲਦੇ ਹੀ ਹੋਣਗੇ ਜ਼ਰੂਰ ਚੱਲਦੇ ਹੋਣਗੇ ਕਿ ਅੱਜ ਕਹੜਾ ਹੋਟਲ ਚ ਕੈਮਰੇ ਪੰਜ ਨੇ ਐਂਡਰ ਕਰਦੇ ਤੇੰਜ ਨੇ ਬਾਹਰ ਆਉਂਦੇ ਤੇ ਪਲਾਨਿੰਗ ਦੇ ਨਾਲ ਹੀ ਇਹਦਾ ਹੋ ਰਿਹਾ ਪਿਆ ਹੈ ਇਹਦੇ ਇਨਸਾਫਦਾਨ ਲਈ ਅੱਜ ਸਿਵਕਸ਼ਣ ਸਮਾਜਵਾਦੀ ਜਿਹੜਾ ਹਮੇਸ਼ਾ ਤਿਆਂ ਕਹਨਾਂ ਦੇ ਹੱਕ ਚ ਖੜੀ ਹੁੰਦੀ ਅੱਜ ਅਸੀਂ ਇਹਦੇ ਆਪ ਚ ਖੜੇ ਹੋਏ ਆਂ ਇਹਨੂੰ ਇਨਸਾਫ ਦਵਾਕੀ ਸਰ ਇਹ ਵੈਰੀਫਾਈ ਕਿਹੜੇ ਥਾਣੇ ਦੇ ਵਿੱਚ ਚੰਦਰੀ ਹੈ ਇੱਕ ਨੰਬਰ ਥਾਣੇ ਦੇ ਵਿੱਚ ਕੰਪਲੀਟ ਹੈ ਜੀ ਅੱਜ ਆਈਪੀਐਸ ਅੰਕਰ ਗੁਪ ਨੇ ਹਨ ਉਹ ਸ਼ੁਆਇਦ ਆ ਕੇ ਸੁਣ ਕੁਰੀ ਦੀ ਕੰਪਲੇਂਟ ਹੈ ਕਿ ਮਾਰਕੋਟ ਦੀ ਕੰਪਲੇਂਟ ਹੈ ਇਹ ਦੋਨਾਂ ਕੰਪਲੇਂਟਾਂ ਵਿੱਚ ਹੀ ਹੈ ਜੀ ਜਿਹੜੀ ਮਾਰਕੋਟ ਦੀ ਐਮਐਲਆਰ ਦੀ ਕਾਫੀ ਉੱਥੇ ਪਹੁੰਚ ਚੁੱਕੀਆਂ ਹੋਈਆਂ ਤੇ ਉਹਨਾਂ ਨੇ ਏਸੀਪੀ ਬਲਜਿੰਦਰ ਸਿੰਘ ਜਣੀ ਹੈਗੇ ਉਹਨਾਂ ਨੂੰ ਡਿਊਟੀ ਉਹਨਾਂ ਦੇ ਲਈ ਹੈ ਉਹਨਾਂ ਨੇ ਆਈਓ ਨੂੰ ਬੁਲਾ ਲਿਆ ਕਿ ਜਿਹੜੀ ਉਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਕੁੱਟ ਮਾਰ ਦੀ ਵੀ ਤੇ ਜੋ ਲੜਕੀ ਦੇ ਨਾਲ ਹੋਇਆ ਉਹਦਾ ਵੀ ਇਹਨੂੰ ਇਨਸਾਫ ਦੇ ਮਜੂਰ ਮਿਲੇਗਾ ਪਰ ਸਾਨੂੰ ਮੈਨੂੰ ਪ੍ਰਸ਼ਾਸਨ ਤੇ ਇਨਸਾਫ ਹੈ ਸਾਡੇ ਪੁਲਿਸ ਕਮਿਸ਼ਨਰ ਸਾਹਮਣੇ ਸੁਪਨ ਸ਼ਰਮਾ ਜੀ ਉਹ ਖਾਰਗ ਬੰਦੇ ਨੂੰ ਇਨਸਾਫ ਕਰਦੇ ਆ ਤੇ ਉਹਨਾਂ ਦੇ ਜਿਹੜੇ ਹੋਰ ਅਸਰ ਹੋਵੇ ਸਾਰੇ ਇਨਸਾਫ ਹੋਈ ਕਰਦੇ ਆ ਸਾਨੂੰ ਪ੍ਰਸ਼ਾਸਨ ਦਿਆ ਸੀ ਅੱਜ ਜਿਹੜਾ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਇਆ ਉਹ ਅਸੀਂ ਇਨਸਾਫ ਲਈ ਘੜਕਾਇਆ ਸਮੁੱਚਾ ਵਿਸ਼ਵਾਸ ਹੈ ਵਿਸ਼ਵਾਸ ਹੈ ਸਾਡੇ ਨੇ ਵੈਰੀਫਾਈ ਕੀਤਾ ਗਿਆ ਕਿ ਜਿਹੜਾ ਕਮਰਾ ਬੁੱਕ ਕੀਤਾ ਵਾ ਉਹ ਹਾਲ ਕੱਢ ਦਿੱਤੇ ਗਏ ਆ ਲੜਕਾ ਲੜਕੀ ਦੋਨਾਂ ਨੇ ਲਿਖਿਆ ਹੈ ਹੋਟਲ ਵਾਲੀ ਦੀ এনਵਾਇਰਨਮੈਂਟ ਵਿੱਚ ਹੈਗੀ ਆ ਕੁਝ ਵੈਰੀਫਾਈ ਕੀਤਾ ਹੈ ਜਿਹੜੇ ਕੀ ਹੋਰ ਸਪਿੱਟਰ ਧਰਤੀ ਜਿਹੜੀ ਹੈਗੀ ਦਰਬਾਰ ਸਾਹਿਬ ਦੀ ਬਹੁਤ سارے ਹੋਟਲ ਰੂਮ ਵਗੈਰਾ ਆ ਗਏ ਆ ਹੋਟੇ ਜਿਹੜੀ ਹੋਟਲ ਵਾਲੇ ਦੇ ਪ੍ਰਬਾਧ ਮੈਮ ਥੋੜਾ ਸਾਈਡ ਆ ਜੀਓ 1 ਮਿੰਟ ਸਿਰ ਲੜਕਾ ਲੜਕੀ ਨੇ ਹੋਣ ਕਿਹਾ ਨਾ ਬਲੇ ਤੇ ਆਪਾਂ ਦਵਾਗੇ ਕੋਈ ਬੋਲੋ ਕਿ ਪੂਰੀ ਗੱਲ ਉੱਚ ਅਧਿਕਾਰੀਆਂ ਕੋਲ ਅਸੀਂ ਪਹਿਲਾਂ ਅੰਕੁਸ਼ ਗੁਪਤਾ ਸਾਹਿਬ ਨੂੰ ਮਿਲੇ ਠੀਕ ਹੈ ਸਾਡੀ ਪਹਿਲਾਂ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਲੜਕੀ ਨੂੰ ਹਰ ਪਾਸੇ ਧੱਕੇ ਹੀ ਮਿਲਦੇ ਪਏ ਸੀਗੇ ਕਿ ਝੂਠ ਬੋਲ ਰਹੀ ਆ ਇਹ ਰਾਜਨਾਮਾ ਕਰ ਬਟ ਅੰਕੁਸ਼ ਗੁਪਤਾ ਸਾਹਿਬ ਨੇ ਸਾਡੀ ਪੂਰੀ ਗੱਲ ਸੁਣੀ ਹੋਣ ਆ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜਾ ਕਿ ਮੈਂ ਏਸੀਪੀ ਨੋਟ ਸਰ ਨੂੰ ਇਹ ਟਰਾਂਸਫਰ ਕਰਦੇ ਆ ਕੇਸ ਤੁਹਾਡਾ ਤਾਂ ਪ੍ਰੋਪਰ ਨਿਰਪੱਖ ਹੋਹੀ ਠੀਕ ਹੈ ਕਦੇ ਇਹ ਮਾਮਲਾ ਆਇਆ ਸੀ ਮੇਰੇ ਧਿਆਨ ਚ ਸਭ ਦੂ ਮੈਕਸਿਮਮ ਦੋ ਦਿਨ ਪਹਿਲਾਂ ਮੈਨੂੰ ਆਇਆ ਸੀ ਸਟਾ ਕਾਲ ਦਦਾ ਕਰਕੇ ਮੈਟਰ ਹੈ ਲੜਕੀ ਨਾਲ ਰੇਪ ਹੋਇਆ ਐplanning in the death ਤੇ ਉਹਨਾਂ ਨੇ ਵੀ ਮੈਨੂੰ ساری ਗੱਲ ਦੱਸੀ ਮੇਰੀ ਲੜਕੀ ਨਾਲ ਪ੍ਰੋਪਰ ਗਰਦ ਹੋਈ ਆ ਲੜਕੀ ਨੇ ਮੈਨੂੰ ਆਪਣੀ ਇੱਕ ਇੱਕ ਗੱਲ ਦੱਸੀ ਐ ਕਿਵੇਂ ਉਹਦਾ ਰੇਪ ਹੋਇਆ ਕਿਵੇਂ ਲੜਕੇ ਨੇ ਉਹਨੂੰ ਰੇਪ ਦੇ ਦੌਰਾਨ ਮਾਰਿਆ ਉਸਦੀ ਵੀਡੀਓ ਬਣਾਈ ਠੀਕ ਐ ਤੇ ਆਫਟਰ ਰੇਪ ਕਿਵੇਂ ਉਹਨੂੰ ਪੂਜਾ ਪੂਜਾ ਘਲੇ ਆਨੇ ਉਹਨੂੰ ਧਮਕੀਆਂ ਦਿੱਤੀਆਂ ਨੇ ਠੀਕ ਐ ਜਦੋਂ ਲੜਕੀ ਆਪਣੀ ਫੈਮਲੀ ਨੂੰ ਦੱਸਿਆ ਲੜਕੀ ਨੇ ਉਹਦੀ ਫੈਮਲੀ ਤੇ ਕਿਸ ਤਰੀਕੇ ਨਾਲ ਅਟੈਕ ਹੋਇਆ ਲੜਕੀ ਨੇ ਮੈਨੂੰ ਪੂਰੀ ਡਿਟੇਲ ਦਿੱਤੀ ਠੀਕ ਹੈ اور ਦੇਖਿਆ ਜਾਵੇ ਚਲੋ ਜੇ ਕੋਈ ਵੀ ਆ ਰਿਲੇਸ਼ਨਸ਼ਿਪ ਸਾਡੇ ਹੈਗਾ ਵਾ ਤੇ ਉਹਦੇ ਕੋਲੇ ਰਾਈਟ ਨਹੀਂ ਆ ਵੀ ਅਸੀਂ ਕਿਸੇ ਦੀ ਬੱਚੀ ਨੂੰ ਲੈ ਕੇ ਜਾਈਏ ਠੀਕ ਹੈ ਵਿਸ਼ਵਾਸ ਦੇ ਤੌਰ ਤੇ ਤੇ ਉਹਦੇ ਨਾਲ ਬਾਅਦ ਚ ਗਲਤ ਕੰਮ ਕਰਵਾ ਦੇ ਜੇ ਲੜਕੀ ਸੀ ਉਹ ਲੜਕੇ ਦੇ ਰਿਲੇਸ਼ਨਸ਼ਿਪ ਸੀ ਪਹਿਲਾਂ ਨਹੀਂ ਨੋਨ ਸੀਗੇ ਨੋਨ ਸੀਗੇ ਰਿਲੇਸ਼ਨਸ਼ਿਪ ਨਹੀਂ ਸੀ ਨਹੀਂ ਪਤਾ ਸਿਮ ਮੈਮ 0 ਨੰਬਰ ਦੀ ਜਿਹੜੀ ਦਰਖਾਸਤ ਹੈ ਪਰਚਾ ਜਿਹੜਾ ਕਰਵਾ ਸਕਦੀ ਹੈ ਐਫ ਆਈ ਆਰ ਹੋ ਸਕਦੀ ਹੈ ਤੇ ਲੇਕਿਨ ਕਿਉਂ ਪੁਲਿਸ ਵੱਲੋਂ ਜਿਹੜੀ ਕੀਤੀ ਨਹੀਂ ਗਈ ਹਲੇ ਤੱਕ ਕਿਉਂ ਦੇਖੋ ਪੁਲਿਸ ਤਾਂ ਜੁੜੇ ਗਏ ਸੀਗੇ ਪਹਿਲਾਂ ਉਹਨਾਂ ਨੇ ਹੀ ਬੋਲਿਆ ਸੀ ਵੀ ਅੰਮ੍ਰਿਤਸਰ ਦਾ ਵਕਵਾ ਵਾ ਤੁਸੀਂ ਉੱਥੇ ਅਪ੍ਰਿੰਸ ਉੱਥੇ ਪਲੇਸ ਹੋਈ ਹੈ ਪਰ ਜੇ ਦੇਖਿਆ ਜਾਵੇ ਜੇ ਕਿਸੇ ਬੇਟੀ ਨਾਲ ਕਿਸੇ ਲੜਕੀ ਨਾਲ ਕੁਝ ਗਲਤ ਹੋਇਆ ਤਾਂ ਅਸੀਂ ਅਕਰੈਂਸ ਨਹੀਂ ਦੇਖਦੇ ਅਸੀਂ ਦੇਖਦੇ ਹਾਂ ਵੀ ਪਹਿਲੇ ਪੁਲਿਸ ਸਾਡੀ ਕਿੱਥੇ ਹੈ ਸਾਨੂੰ ਕੌਣ ਪਹਿਲਾਂ ਪ੍ਰੈਫਰ ਕਰ ਰਿਹਾ ਹੈ ਦੇ ਲੱਗਦਾ ਇਹ ਕੁੜੀ ਐ ਇੰਨਾ ਸਫਰ ਰੋਜ਼ ਦਾ ਕਰ ਵੀ ਨਹੀਂ ਸਕੇਗੀ ਦੇਖੋ ਜਿਹੜੀ ਲੜਕੀ ਦੀ ਮੰਮੀ ਆ ਫਾਦਰ ਹੈ ਨਹੀਂ ਲੜਕੀ ਦੇ ਲੜਕੀ ਦੇ ਮੰਮੀ ਆ ਉਹ ਕਰਨ ਪਾਣਾ ਜਿੱਥੇ ਚਾਰ ਪੈਣਾ ਹੋਣ ਤੇ ਇੱਕ ਪੈਣ ਤੇ ਇੰਨਾ ਖਰਚਾ ਨਹੀਂ ਕਰ ਸਕਦੇ ਹੂੰ ਠੀਕ ਐ ਤਾਂ ਸਾਡੇ ਤੇ ਹੀ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਵੀ ਉਹ ਨਿਰਪੱਖ ਹੋ ਕੇ ਕੁੜੀ ਵੱਲ ਦੇਖਣ ਲੜਕੀ ਦੀ ਫੈਮਿਲੀ ਵੱਲ ਦੇਖਣ ਫਿਰ ਹੀ ਕੋਈ ਫੈਸਲਾ ਕਰਨ ਲੜਕੀ ਦੀ ਜ਼ਿੰਦਗੀ ਦਾ ਯਾਰ ਦਰਜ ਕਰਨ ਤੇ ਬੰਦੀ ਕਰਵਾਈ ਕਰੋ ਮੈਮ ਕੋਈ ਇਨਸਾਫ ਬਸਤੇ ਜੇ ਅਗਰ ਤੁਹਾਡੇ ਕੋਲ ਕੇਸ ਲੈ ਕੇ ਆਵੇ ਤੇ ਤੁਸੀਂ ਆਪਣੇ ਨੰਬਰ ਬੋਲ ਸਕਦੇ ਹੋ ਹਾਂਜੀ ਪਹਿਲਾਂ ਮੇਰਾ ਨੰਬਰ ਹੈ 8146451814 ਨਾਮ ਮੇਰਾ ਸਰ ਸਿਮਨ ਸਿੰਘ ਐਡਵੋਕੇਟ ਠੀਕ ਹੈ ਆਪਣਾ ਚੈਂਬਰ ਨੰਬਰ ਸਰ ਚੈਂਬਰ ਨੰਬਰ ਹੈਗਾ ਮੇਰਾ 207 ਠੀਕ ਹੈ ਮੈਂ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਗਾ ਕੋਈ ਮਾਮਲਾ ਜਿਹੜਾ ਹੈ ਚੱਲ ਰਿਹਾ ਹੈ ਜਿਹਦੇ ਤਿੰਨ ਦਾ ਬੰਦਾ ਨਾ ਤੇ ਜਿਹੜੀਆਂ ਦਾ ਸਾਰੇ ਤੁਹਾਨੂੰ ਅੰਦਾਜ਼ੇ ਕੀ ਜਿਦਾ ਕਿ ਕਮਾਂਵਲਾ ਡੱਕੇ ਆਇਆ ਕਮਿਸ਼ਨਰ ਦਫਤਰ ਤੋਂ ਕਰੇਪ ਦਾ ਮਾਮਲਾ ਸੋ ਉਹਨੂੰ ਲੈ ਕੇ ਜਿਹੜਾ ਸਿਲਸਿਲਾ ਨੇਤਾੜੇ ਰੇਂਦਰ ਧਾਪੜ ਜੋ ਵੀ ਆਇਆ ਸੀ ਉਹ ਨਾਲ ਕੋਈ ਹੋਰ ਲੇਡੀਜ਼ ਵੀ ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਸਾਰੀ ਅਫਸਰ ਜੀ ਹੋਈ ਹੈ ਗਲਤ ਹੋਇਆ ਚੇਤਨਾ ਸਮਾਜਿਕ ਕਾਪੀ ਜੀ ਇਹੋ ਪਹੁੰਚਿਆ ਕਰਦੀ ਹੈ ਬਾਕੀ ਜੋ ਵੀ ਇਹਨਾਂ ਨੇ ਕੀਤਾ ਸਾਰਾ ਪਲਾਨਿੰਗ ਦੇ ਤਹਿਤ ਕੀਤਾ ਆ ਪੂਜਾ ਕਲਿਆਣ ਇਹਨਾਂ ਦੀ ਰਿਸ਼ਤੇਦਾਰੀ ਹੈ ਏਸੀ ਫੈਮਲੀ ਵਿੱਚ ਕਿਵੇਂ ਦੇਖਦੇ ਹੋ ਕਿ ਰਿਸ਼ਤੇਦਾਰੀ ਹੁਣ ਰਿਸ਼ਤੇਦਾਰੀ ਰਹਿ ਨਹੀਂ ਗਈ ਹਮ ਰਿਸ਼ਤੇਦਾਰੀ ਦੀ ਸ਼ਰਮ ਸ਼ਾਰ ਕਰ ਦਿੱਤਾ ਉਹਨਾਂ ਨੇ ਰਿਸ਼ਤੇਦਾਰੀ ਦਾ ਤਾਂ ਕੋਈ ਕੰਮ ਹੀ ਨਹੀਂ ਰਹਿ ਗਿਆ ਜੀ ਬੰਦਾ ਵਿਸ਼ਵਾਸ ਨਾ ਭੇਜਦਾ ਆਪਣੀ ਤੇ ਵਿਸ਼ਵਾਸ ਹੀ ਟੁੱਟ ਗਿਆ ਰਿਸ਼ਤੇਦਾਰੀ ਤੇ ਵਿਸ਼ਵਾਸ ਟੁੱਟ ਗਿਆ ਨਾ ਉਹਨਾਂ ਨੇ ਤਾਂ ਰਿਸ਼ਤੇਦਾਰੀ 'ਚ ਭੇਜਿਆ ਕਿ ਕੁੜੀ ਵਿਸ਼ਵਾਸ ਕਰਕੇ ਭੇਜ ਦਿੱਤੀ ਐ ਆ ਕਿ ਉਹਨਾਂ ਦੇ ਕੀ ਮਨਚੇ ਚੱਲਦਾ ਆ ਉਹ ਤਾਂ ਉਹ ਹੀ ਜਾਣਨ ਉਹਨਾਂ ਨੇ ਪਲੈਨਿੰਗ ਕੀਤੀ ਐ ਪਹਿਲੇ ਕੀਤੀ ਹੋਈ ਸੀ ਉੱਥੇ ਜਾ ਕੇ ਉਹਨਾਂ ਨੇ ਕਹਤੇ ਕਿ ਅਸੀਂ ਮਤਲਬ ਆਪਣਾ ਪਰਿਵਾਰਕ ਨਹੀਂ ਜਾ ਰਹੇ ਫਰੈਂਡ ਸਰਕਲ ਜਾ ਰਿਹਾ ਹੈ ਤੇ ਉਹਨਾਂ ਦੀ ਪਹਿਲੇ ਪਲੈਨਿੰਗ ਸੀ ਇਸ ਚ ਉੱਥੇ ਜਾ ਕੇ ਨਾ ਬਣਾ ਪਤਾ ਵੀ ਮੇਰੀ ਤੇ ਬੇਸ ਖਰਾਬ ਹੋ ਗਈ ਹੈ ਅਮਰਾਉਣਾ ਆਪਣੇ ਨਾਮ ਤੇ ਲਿਤਾਉਂਦੇ ਮੁੰਡੇ ਦੇ ਨਾਮ ਲਿਤਾ ਕੇ ਜਾਂ ਪੂਜਾ ਕਲਿਆਣੇ ਲਿਤਾਏ ਕਮਰਾ ਵੀ ਨਾਲ ਲਿਆ ਦੋ ਉਹਨਾਂ ਮੁੰਡੇ ਦਾ ਪਤਾ ਲੱਗਿਆ ਕੌਣ ਜੀ ਕੌਣ ਮੁੰਡਾ ਕਹਿੰਦੇ ਰਾਮਨਗਰ ਦਾ ਅੱਛਾ ਜੀ ਸ਼ੇਰਾਂ ਦੇ ਜਿਹੜੇ ਜਿਹੜੇ ਪੂਜਾ ਦੇ ਰਿਸ਼ਤੇਦਾਰ ਹੈ ਨਾ ਉਹਨਾਂ ਦੇ ਨੌਂਟੀਆਂ ਮੁੰਡਾ ਉਹੀ ਨਾਲ ਲੈ ਕੇ ਗਏ ਸੀ ਇਹਨਾਂ ਨੂੰ ਆਪਣੇ ਨਾਲ ਵੀ ਕਿੰਨੇ ਟੋਟਲ ਲੜਕੇ ਕਿੰਨੇ ਸੀਗੇ ਨਾਲ ਤਿੰਨ ਲੜਕੀਆਂ ਸੀ ਤਿੰਨ ਲੜਕੀਆਂ ਪੰਜ ਜਿਹਨੇ ਗਿਆ ਟੋਟਲ ਤੇ ਜਿਹੜੀ ਦੂਸਰੀ ਲੜਕੀ ਆ ਉਹ ਉਹ ਪੂਜਾ ਕਲੀਅਨ ਇਹਨਾਂ ਦੀ ਭਾਬੀ ਆ ਅੱਛਾ ਜਿਹੜੇ ਨਾਲ ਮਤਲਬ ਪੰਜ ਜਾਨਾਂ ਤੇ ਇੱਕ ਲੜਕੀ ਸੀ ਤੇ ਇੱਕ ਪੂਜਾ ਕਲੀਅਨ ਸੀ ਮਤਲਬ ਤੇ ਲੜਕੇ ਤਿੰਨ ਲੜਕੀਆਂ ਸੀ ਇਹਨਾਂ ਲੜਕੀਆਂ ਸੀ ਤਾਂ ਉਹਦੇ ਕੋਈ ਕਰਾਇਦਾਰ ਸੀ ਇੱਕ ਪੂਜਾ ਕਲੀਅਨ ਸੀ ਇੱਕ ਆਪਰੇ ਸੀ ਦੋ ਬੇਟੇ ਲੜਕੇ ਨਾਲ ਗਏ ਆ ਇੱਕ ਮੁੰਡਾ 14 ਸਾਲ ਦਾ ਤੇ ਉਹਨਾਂ ਦੀ ਉਮਰ ਪਤਾ ਨਹੀਂ ਜਿਹੜੇ ਨਾਲ ਲੱਗੇ ਤੇ ਤਹਿਤ ਲਿਆ ਪਿੱ ਗਈ ਹੋਏਗੀ ਕਿ ਉੱਥੇ ਜਾ ਕੇ ਬਿਮਾਰ ਹੋ ਗਈ ਬਿਮਾਰਤ ਬਾਦ ਚਲੇਗੀ ਸ਼ੋਪਿੰਗ ਕਰਨਾਂ ਸੇ ਚਲੇਗੀ ਬਾਦ ਉਹਨਾਂ ਨੇ ਕਰ ਲਿਆ ਮੁੰਡੇ ਉਹ ਤੁਹਾਡਾ ਕਹਿੰਦਾ ਪ੍ਰੀ ਪਲਾਨ ਸੀ ਸਭ ਜੋ ਵੀ ਸਭ ਕੁਝ ਔਰ ਉਹਨਾਂ ਨੇ ਉਹਦੀ ਪਲੱਸ ਵੀਡੀਓ ਵੀ ਬਣਾਈ ਮੁੰਡੇ ਨੇ ਕਿਵੇਂ ਦੇਖ ਦਊਗੀ ਇੱਕ ਤੁਸੀਂ ਵੀ ਲੇਡੀਜ਼ ਹੋ ਕਿਉਂਕਿ ਅੱਜ ਕੱਲ ਲੇਡੀਜ਼ ਜਿਹੜੀਆਂ ਸੇਫ ਹੀ ਨਹੀਂ ਆ ਕਿਸੇ ਦੇ ਵਿਸ਼ਵਾਸ ਦੇ ਤੌਰ ਤੇ ਭੇਜਿਆ ਦੁੱਦਾ ਵੀ ਹੈ ਸਰ ਮੈਂ ਤਾਂ ਖੁਦ ਕਹਿ ਰਹੀ ਹਾਂ ਰਿਸ਼ਤੇਦਾਰੀ ਚ ਇਹ ਮੁਰਸ਼ੇ ਜੀ ਗੱਲ ਕਰਨਗੇ ਕਹਿੰਦੇ ਉਹ ਗੋ ਹਮਲਾ ਕਰ ਦਿੱਤਾ ਉਹਨਾਂ ਨੇ ਸਰ ਹਾਂਜੀ ਉਹਨਾਂ ਨੇ ਵੀਡੀਓ ਬਣਾਈ ਹੈ ਪਹਿਲਾਂ ਤੇ ਕੁੜੀ ਨੂੰ ਬਲੈਕਮੇਲ ਕਰਦੇ ਰਹੇ ਕਿ ਤੂੰ ਘਰ ਆਪਣੇ ਗੱਲ ਨਹੀਂ ਕਰਨੀ ਜੇ ਕਰੇਂਗੀ ਮੈਂ ਵੀਡੀਓ ਵਾਇਰਲ ਕਰ ਦੂੰਗਾ ਅੱਜ ਉਹਦਾ ਜੀ ਤੇ ਉਹ ਕੁੜੀ ਨੇ ਵੀ ਡਰਦੇ ਆਪਣੇ ਘਰ ਪੁੱਛ ਦੱਸਿਆ ਨਹੀਂ ਹੈਗਾ ਫਿਰ ਉਹਦੇ ਘਰ ਜਾ ਕੇ ਪੁੱਛਿਆ ਵੀ ਕਿਉਂ ਤੂੰ ਚੁੱਪ ਚੁੱਪ ਰਹਿ ਨਹੀਂ ਦੱਸੇ ਸਹੀ ਹੋਇਆ ਕਿ ਫਿਰ ਉਹਨੇ ਦੱਸਿਆ ਸਾਨੂੰ 5 ਦਿਨਾਂ ਬਾਅਦ 6 ਦਿਨਾਂ ਬਾਅਦ ਉਹਨੇ ਘਰ ਗੱਲ ਕੀਤੀ ਹੈ ਫਿਰ ਘਰ ਦੇ ਗੱਲ ਕਰਨਗੇ ਤੇ ਉੱਥੇ ਵੀ ਮਾਰਕੋਟਾਈ ਤੁਹਾਡੇ ਸਾਹਮਣੇ ਕੀ ਮੈਸੇਜ ਦੇਣਾ ਚਾਹੁੰ ਉਧੀਆਂ ਧੀਆ ਪੈਣਾ ਕਿਤੇ ਸੇਫ ਨਹੀਂ ਹੈਗੇ ਅੱਜ ਕੱਲ ਤੇ ਰਿਸ਼ਤੇਦਾਰੀ ਤੇ ਨਹੀਂ ਵਿਸ਼ਵਾਸ ਕੀਤਾ ਰਿਹਾ ਤੇ ਬਾਹਰ ਮੈਂ ਤਾਂ ਕਹਨੀ ਆਪਣੇ ਬੱਚੇ ਕਿਤੇ ਸੇਫ ਨਹੀਂ ਹੈ ਗਿਆ ਇਸ ਤੋਂ ਬਾਅਦ ਤੇ ਰਿਸ਼ਤੇਦਾਰੀ ਵੀ ਖਤਮ ਹੀ ਹੈ ਕਿਤੇ ਆਣਾ ਜਾਣਾ ਨਹੀਂ ਚਾਹਤਾ ਇਤਨਾ ਲੱਗਦਾ ਹੈ ਕਿ ਰਿਸ਼ਤੇਦਾਰੀ ਵੀ ਸ਼ਰਮਨਾਕ ਕੀਤੀ ਹੈ ਕਿਉਂਕਿ ਰਿਸ਼ਤੇ ਕਰੀ ਕਿਸੇ ਵੀ ਰਿਸ਼ਤੇਦਾਰੀ ਮੈਂ ਤਾਂ ਖੁਦ ਕਹਨੀਆ ਕੋਈ ਰਿਸ਼ਤੇਦਾਰੀ ਅੱਜ ਕੱਲ ਤੇ ਰਿਸ਼ਤੇਦਾਰੀ ਤੇ ਵਿਸ਼ਵਾਸ ਉੱਟ ਗਿਆ ਸਰ ਆਪਣੀਆਂ ਧੀਆ ਪੈਣਾ ਦੀ ਆਪੀ ਸੇਫਟੀ ਹੈ ਆਪਣੇ ਕਿੱਥੇ ਵੀ ਜਾਣਾ ਪ੍ਰਿੰਸੀਪਿਆ ਨੂੰ ਆਪ ਨਾਲ ਲੈ ਕੇ ਚੱਲੋ ਨਾ ਕਿਸੇ ਰਿਸ਼ਤੇਦਾਰੀ ਚ ਭੇਜੋ ਨਾ ਕਿਸੇ ਫਰੈਂਡ ਸਰਕਲ ਚ ਭੇਜੋ ਆਪਣੀ ਬੇਟੀ ਆਪਣੀ ਹੈ ਕੋਈ ਦੂਜੇ ਦੀ ਬੇਟੀ ਨੂੰ ਆਪਣੀ ਬੇਟੀ ਨਹੀਂ ਸਮਝਦੇ ਜਦ ਕਿ ਰਿਸ਼ਤੇਦਾਰ ਆ ਮਾਸੀ ਦੇ ਨੂੰ ਹੈ ਕੋਈ ਇਹ ਨਹੀਂ ਹੈ ਕਿ ਕੋਈ ਬਾਹਰ ਦੀ ਲੈ ਕੇ ਗਈ ਮਾਸੀ ਦੇ ਨੂੰ ਲੈ ਕੇ ਵੀ ਵਿਸ਼ਵਾਸ ਘਰ ਦੇ ਨੇ ਭੇਜਿਆ ਆ ਔਰ ਵਿਸ਼ਵਾਸ ਨੂੰ ਉਹਨੇ ਇੰਨਾ ਕਿ ਤੱਕਾ ਲਾਤਾ ਕਿ ਕੁੜੀ ਨੇ ਪਿਆਰ ਦੇ ਵਿੱਚ ਜੱਲੀ ਨਹੀਂ ਲੱਗੀ ਹੁਣ ਵੀ ਕਾਫੀ ਪਰੇਸ਼ਾਨ ਆ ਤੇ ਜੇ ਤੁਹਾਨੂੰ ਪੁੱਛ ਨਹੀਂ ਗਏ ਤੇ ਪੁੱਛਣ ਦੇ ਮਤਾਬਕ ਤੁਸੀਂ ਉਹਨਾਂ ਨੂੰ ਇੰਨੀ ਕਮਾਰ ਪਟਾਈ ਕੀਤੀ ਹੈ ਕਿ ਐਂਸਰ ਪੀਰੀਅਡ ਤਾਂ ਹੈਗੇ ਆਪਣੇ ਦੀ ਪੂਆ ਜੀ ਤੇ ਜਿਨ੍ਹਾਂ ਨੂੰ ਤੁਸੀਂ ਇੰਨੀ ਮਾਰ ਕਟ ਠੀਕ ਹੈ ਕੋਣ ਮੈਡਮ ਮੰਗੀ ਕਰਦੇ ਹੋ ਮੰਗ ਅਸੀਂ ਇਹ ਹੀ ਕਰਦੇ ਹਾਂ ਕਿ ਇਸ ਬੱਚੀ ਨਾਲ ਇਨਸਾਫ ਹੋਵੇ ਔਰ ਸਾਨੂੰ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਬੱਚੇ ਨਾਲ ਪੂਰਾ ਇਨਸਾਫ ਹੋਏਗਾ ਔਰ ਬਾਕੀ ਤੁਸੀਂ ਮੀਡੀਆ ਵਾਲੇ ਹੈ ਹੀ ਹੋ ਠੀਕ ਹੈ ਸੋ ਬਿਲਕੁਲ ਜਿਹੜੀਆਂ ਤਸਵੀਰਾਂ ਬਿਲਕੁਲ ਤੁਹਾਨੂੰ ਸਾਂਝੀਆਂ ਕਰੇ ਇੱਕ ਸੀਪੀਓ ਅਫਸਰ ਦੇ ਕਿ ਕੰਪਲੇਂਟ ਜਿਹੜੀ ਕਿ ਦਰਜ ਕਰਵਾਈ ਗਈ ਹੈ ਸੋ ਜਿਹੜੇ ਸ਼ਿਫ ਸਰ ਸਮਾਜਵਦੀ ਨਿੰਦਰ ਸਿੰਘ ਪਰੌਣਾ ਵੱਲੋਂ ਉਹਨਾਂ ਦੀ ਟੀਮ ਵੱਲੋਂ ਜਿਹੜਾ ਕਿ ਲੜਕੀ ਜਿਹੜੀ ਕਹਿ ਰਹੀ ਹੈ ਕਿ ਮੇਰੇ ਨਾਲ ਜਿਹੜਾ ਕਿ ਰੇਪ ਹੋਇਆ ਸੋ ਦਨਿੰਦਰ ਥਾਪਰ ਦੀ ਬੋਲ ਹੈ ਕਿ ਕੰਪਲੇਂਟ ਦਰਜ ਕਰਾਈ ਗਈ ਲੜਕੇ ਦੇ ਖਿਲਾਫ ਔਰ ਇੱਕ ਹੋਰ ਜਿਹੜੀ ਕਿ ਉਹਨਾਂ ਦੀ ਲੜਕੀ ਦੇ ਰਿਸ਼ਤੇਦਾਰਾ ਉਹਨਾਂ ਦੇ ਖਿਲਾਫ ਅੱਡੀ ਕੰਪਲੇਟ ਜਿਹੜੀ ਕਿ ਦਰਜ ਇਥੇ ਕਰਾਈ ਗਈ ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਹੈ આરોਪ ਲਗਾ ਰਹੇ ਠ ਸਾਡੇ ਚੈਨਲ ਲਈ ਆਪਣਾ ਪੱਖ ਰੱਖ ਸਕਦਾ ਜਿਨ੍ਹਾਂ ਦੇ ਉੱਪਰ ਇਹ આરોਪ ਲਗਾ ਰਹੇ ਆ ਲੜਕੀ ਤੋਂ ਲੜਕੀ ਦੇ ਜਿਹੜੇ આરોਪ ਸੀ ਉਹ ਤਾਂ ਦਾਅਦੀ ਕੀ ਹੁੰਦਾ ਕਹਿੰਦਾ ਕਿ ਮੈਨੂੰ ਅੰਮ੍ਰਿਤਸਰ ਲੈ ਕੇ ਗਏ ਉੱਥੇ ਪਰੀ ਪਲਾਨ ਸੀ ਸਾਰਾ ਤੋਂ ਹੋਟਲ ਵਿੱਚ ਕਮਰਾ ਲਿੱਤਾ ਹੋਰ ਜਿਹੜੇ ਬਾਕੀ ਨਾਲ ਜਿੱਦ ਸਾਰੇ ਬਾਹਰ ਚਲੇ ਗਏ ਔਰ ਲੜਕੀ ਕਹਿੰਦੀ ਮੈਨੂੰ ਔਰ ਇੱਕ ਲੜਕਾ ਜਿਸਨੇ ਬਾਲੋ ਰੇਪ ਕੀਤਾ ਗਿਆ ਉਹਦੇ ਵੱਲੋਂ ਜਿਹੜੀ ਮੇਰੀ ਵੀਡੀਓ ਵੀ ਇੱਕ ਬਣਾਈ ਗਈ ਹੈ ਔਰ ਅਮੇ ਤਾਂ ਜਿਹੜੀ ਮਾਰਕਟ ਵੀ ਹੋਈ ਉਸ ਤੋਂ ਬਾਅਦ ਜਦੋਂ ਲੜਕੀ ਵਾਪਸ ਆਂਦੀ ਤਾਂ ਦੋ ਦਿਨਾਂ ਬਾਅਦ ਘਰ ਦੇ ਨਾਲ ਦੱਸਦੀ ਹੈ ਤੇ ਜੋ ਘਰ ਜਿਹੜੇ ਘਰ ਦੇ ਲੜਕੀ ਦੇ ਉਹ ਲੜਕੇ ਦੇ ਘਰ ਜਾਂਦੇ ਤਾਂ ਉੱਥੇ ਵੀ ਉਹਦੇ ਨਾਲ ਜੜੀ ਮਾਰਕਟ ਹੁੰਦੀ ਹੈ ਲੜਕੀ ਦੇ ਰਿਸ਼ਤੇਦਾਰਾਂ ਨਾਲ ਸੋ ਕਾਫੀ ਵੱਡੇ ਜਿਹੜੇ ਯੂਰਪ ਜਿਹੜੀ ਲੜਕੀ ਲਗਾ ਰਹੀ ਹੈ ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਯੂਰਪ ਲਗਾ ਰਹੀ ਠੀਕ ਹੈ ਜਾਂ ਗਲਤ ਹੈ ਦੂ ਤਦਾਂ ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਜਿਆਦਾ